ਅੰਡੇਮਾਨ 'ਚ ਪੰਜਾਬੀਆਂ ਦੇ ਤਕੜੇ ਕਾਰੋਬਾਰ ਨੇ। ਪੰਜਾਬ ਤੋਂ ਬਾਹਰ ਜਦੋਂ ਪੰਜਾਬੀਆਂ ਨੂੰ ਤਰੱਕੀ ਕਰਦੇ ਵੇਖੀਦਾ ਤਾਂ ਬਹੁਤ ਖੁਸ਼ੀ ਹੁੰਦੀ ਆ। ਅੰਡੇਮਾਨ ਦੇ ਵਿੱਚ ਵੀ punjabi dhaba ਮਿਲ ਗਿਆ ਹੈ। ਅੰਦਰ ਚੱਲ ਕੇ ਗੱਲਬਾਤ ਵੀ ਕਰਦੇ ਹਾਂ, ਜਾਣਦੇ ਹਾਂ ਕਿ ਪੰਜਾਬ ਤੋਂ ਪਿੱਛੋਂ ਕਿੱਥੋਂ ਨੇ, ਪਰ ਇਹ ਦੱਸ ਦਿੰਦੇ ਹਾਂ ਕਿ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਗੁਰਦੁਆਰਾ ਦੇ ਬਿਲਕੁਲ ਨਜ਼ਦੀਕ ਹੈ punjabi dhaba.
ਤੇ ਸੁਖਦੇਵ ਸਿੰਘ ਸੰਧੂ ਹੋਣਾ ਦਾ ਇਹ ਢਾਬਾ ਆ ਤੇ ਸੰਧੂ ਸਾਹਿਬ ਬੈਠੇ ਆ ਕਾਊਂਟਰ ਤੇ ਇੱਧਰ ਪੂਰਾ ਕੰਮ।
ਆਪਾਂ
ਸੰਧੂ ਸਾਹਿਬ, ਸਤਿ ਸ੍ਰੀ ਅਕਾਲ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ, ਠੀਕ ਹੋ?
ਹਾਂ, ਵਧੀਆ ਵਧੀਆ ਠੀਕ।
ਸੰਧੂ ਸਾਹਿਬ, ਕਿੱਥੋਂ ਪੰਜਾਬ ਚੋਂ ਤੁਸੀਂ?
ਪੰਜਾਬ ਡਿਸਟ੍ਰਿਕਟ ਮੇਰਾ ਗੁਰਦਾਸਪੁਰ ਆ, ਬਾਕੀ ਪੰਜਾਬ ਤਾਂ ਹੈ ਹੀ ਆ।
ਅੱਛਾ, ਪਿੰਡ ਕਿਹੜਾ ਗੁਰਦਾਸਪੁਰ ਤੋਂ?
ਪਿੰਡ ਫਤਿਹਗੜ੍ਹ ਚੂੜੀਆਂ ਲਾਗੇ ਆ।
ਫਤਿਹਗੜ੍ਹ ਚੂੜੀਆਂ। ਕਦੋਂ ਆ ਗਏ ਸੀਗੇ ਇੱਥੇ?
76 'ਚ।
76 'ਚ ਤੁਹਾਡੇ ਬਜ਼ੁਰਗ ਆਏ ਸੀ ਨਾ ਉਦੋਂ ਨਾ?
ਨਹੀਂ ਨਹੀਂ ਨਹੀਂ, ਮੈਂ ਖੁਦ ਹੀ ਆਇਆ।
ਹਾਂ, ਅੱਛਾ, ਖੁਦ ਹੀ ਆਏ ਸੀਗੇ, ਠੀਕ ਹੈ। ਢਾਬਾ ਵੇਖਦੇ ਆ ਤੁਹਾਡਾ, ਸੁਣਿਆ ਸੀ punjabi dhaba ਉੱਥੇ ਸੰਧੂ ਸਾਹਿਬ ਹੋਣਾ ਦਾ।
ਪਤਾ ਨਹੀਂ ਇਹ ਲੋਗੋਂ ਕੀ ਕਿ ਦੁਆਓਂ ਇਹ punjabi dhaba ਮੈਂ ਨਹੀਂ ਰੱਖਿਆ ਨਾਮ, ਇਹਨਾਂ ਲੋਕਾਂ ਨੇ ਰੱਖਿਆ।
ਹਾਂ, ਅੱਛਾ,
ਇਹ punjabi dhaba ਦਾ ਨਾਂ ਉਹ ਢਾਬਾ ਢਾਬਾ ਕਰਕੇ ਪੰਜਾਬੀ ਦੀ ਕੋਈ ਵੀ ਗੱਲ ਹੈ ਨਾ ਪੰਜਾਬੀ ਦੀ, ਉਹ ਬੜੀ ਉੱਪਰ ਚੜ੍ਹ ਜਾਂਦੀ ਹੈ।
ਹਾਂ ਜੀ। ਜਦੋਂ ਪੰਜਾਬ ਨਾਲ ਜੁੜ ਜਾਂਦਾ ਫਿਰ ਇਦਾਂ ਹੀ ਹੁੰਦਾ ਨਾ।
ਹਾਂਜੀ, ਹਾਂ।
ਆ ਜਾਓ, ਸਾਨੂੰ ਢਾਬਾ ਵਿਖਾਓ ਨਾਲ ਆ ਕੇ।
ਪੰਜਾਬੀ ਮੇਰਾ ਖਾਣਾ ਬਣ ਰਿਹਾ ਸਾਹਮਣੇ।
ਹਾਂਜੀ ਹਾਂਜੀ, ਆ ਜਾਓ ਆ ਜਾਓ, ਤੁਰੋ ਤੁਸੀਂ ਨਾਲ।
ਆ ਜਾਓ।
ਇਹ ਦੇਖ ਲੈ।
ਇਹ ਹਾਂ, ਠੀਕ ਹੈ। ਇਹ ਸਬਜ਼ੀ ਸਭ ਬਣਾ ਹੁਆ ਹੈ।
ਇਹ ਜੀ ਜੀ, ਉੱਚੀ ਬੋਲਿਓ ਥੋੜਾ ਜਿਹਾ।
ਹਾਂਜੀ ਹਾਂਜੀ, ਹਾਂ, ਇਹ ਸਬਜ਼ੀ ਬਣਾਈ ਹੈ ਜੀ।
ਜੀ ਜੀ ਜੀ, ਇਹ ਪਿਓਰ ਵੈਜ ਢਾਬਾ ਨਾ ਤੁਹਾਡਾ?
ਹਾਂਜੀ, ਬਿਲਕੁਲ ਪਿਓਰ ਪਿਓਰ ਵੈਜ ਹੈ।
ਨਹੀਂ ਤਾਂ ਦੇਖ ਲਓ, ਅੰਡੇਮਾਨ 'ਚ ਕਹਿੰਦੇ ਬਾਕੀ ਚੀਜ਼ਾਂ ਮਹਿੰਗੀਆਂ, ਮੀਟ ਸਸਤਾ, ਇਸ ਕਰਕੇ ਨਾਨ ਵੈਜ ਚੱਲਦਾ ਜ਼ਿਆਦਾ ਇੱਥੇ, ਪਰ ਤੁਸੀਂ ਇੱਥੇ ਪਿਓਰ ਵੈਜ ਰੱਖਿਆ ਕੰਮ ਕਰ।
ਨਾਨ ਵੈਜ ਇਹ ਸਾਨੂੰ ਰੱਖਣਾ ਪੈਣਾ ਸੀ, ਹੈ ਨਹੀਂ ਸੀ ਕੋਈ, ਉਹ ਲੋਕ ਤਰਸਦੇ ਸੀ ਖਾਣੇ ਨੂੰ, ਇਹ ਵੈਜ ਚਾਹੀਦਾ।
ਜੀ। ਵੀ ਕਹਿੰਦੇ ਸੀ ਵੀ ਵੈਜ ਚਾਹੀਦਾ ਹਨਾ।
ਹਾਂ, ਵੈਜ, ਹਾਂ, ਵੈਜ ਚਾਹੀਦਾ।
ਠੀਕ ਆ। ਵੈਸੇ ਜ਼ਿਆਦਾਤਰ ਲੋਕ ਆਪਣੀ ਰਸੋਈ ਵਿਖਾਉਂਦੇ ਨਹੀਂ, ਪਰ ਤੁਸੀਂ ਸਭ ਤੋਂ ਮੋਹਰੇ ਰਸੋਈ ਰੱਖੀ ਆ।
ਗਰਮ ਗਰਮ ਸਾਨੂੰ ਵਿਖਾਉਣ ਦੀ ਲੋੜ ਹੀ ਨਹੀਂ, ਵੀ ਬਾਹਰ ਦੀ ਵੇਖ ਲੈਂਦਾ।
ਹਾਂ, ਮੋਹਰੇ ਰਸੋਈ ਆ ਹਨਾ, ਬੜੀ ਸਾਫ਼ ਸੁਥਰੀ ਆ ਤੁਹਾਡੀ ਸਾਰੀ ਰਸੋਈ।
ਤੇ ਉਹ ਰੋਟੀ ਬਣਦੀ ਸਾਹਮਣੇ।
ਜੀ
ਹਾਂਜੀ,
ਠੀਕ ਹੈ। ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੱਤਾ ਪਿਆ ਤੁਸੀਂ, ਕਿੰਨੇ ਬੰਦੇ ਨੇ ਤੁਹਾਡੇ ਕੋਲ?
ਮੇਰੇ ਕੋਲ 8 ਤੋਂ 10 ਬੰਦੇ ਰਹਿੰਦੇ ਹਮੇਸ਼ਾ।
ਅੱਛਾ, ਠੀਕ ਹੈ,
ਹਾਂਜੀ, ਕੋਈ ਛੁੱਟੀ ਚੱਲ ਜਾਂਦਾ, ਕੋਈ ਥੋੜ੍ਹਾ ਦਿਲ ਮੱਠਾ ਹੋ ਗਿਆ, ਬੁਖਾਰ ਹੋ ਗਿਆ, ਕੁਛ ਹੋ ਗਿਆ, ਕੁਛ ਕੁਛ ਤੇ ਫਿਰ ਹੁੰਦਾ ਰਹਿੰਦਾ ਨਾ 10-12।
ਸਹੀ ਸਹੀ ਸਹੀ।
ਇਸ ਟਾਈਮ ਮੇਰੇ ਕੋਲ 10-12 ਆਦਮੀ ਨੇ, ਦੋ ਛੁੱਟੀ ਗਏ ਆ ਤੇ 8 ਆਦਮੀ ਇੱਧਰ ਆ।
ਅੱਛਾ, ਇੱਥੇ ਕਹਿੰਦੇ ਸਬਜ਼ੀਆਂ ਬਹੁਤ ਮਹਿੰਗੀਆਂ ਵੈਸੇ, ਕਿਉਂਕਿ ਉਧਰੋਂ ਮੇਨ ਲੈਂਡ ਤੋਂ ਹੀ ਆਉਂਦਾ ਸਾਰਾ ਕੁਛ ਹਨਾ।
ਸਾਰਾ ਜੀ ਕਲਕੱਤੇ, ਮਦਰਾਸ ਤੋਂ ਹੀ ਸਭ ਸਬਜ਼ੀ ਆਉਂਦੀ ਆ।
ਅੱਛਾ,
ਆਲੂ ਪਿਆਜ਼ ਵੀ ਮਹਿੰਗੇ ਮਿਲਦੇ ਆ, ਬਾਕੀ ਉਹ ਸਬਜ਼ੀਆਂ ਗੋਭੀ ਆ 110 ਰੁਪਏ, 120 ਰੁਪਏ ਕਿੱਲੋ ਵੀ ਹੁੰਦੀ ਆ, ਕਿ 150, 160 ਰੁਪਏ ਕਿੱਲੋ ਵੀ।
ਹਾਂ ਜੀ, ਹਾਂ,
ਇੱਦਾਂ ਕਰਕੇ ਸਬਜ਼ੀ ਵੀ ਬਾਹਰੋਂ ਹੀ ਆਉਂਦੀ ਹੈ ਇੱਥੇ।
ਹੂੰ।
ਠੀਕ ਹੈ।
ਸਾਨੂੰ ਲੈਣੀ ਪੈਂਦੀ ਹੈ।
ਫਿਰ ਲੈਣੇ ਸਬਜ਼ੀ ਕਿੱਥੋਂ ਲੈਂਦੇ ਹੋ ਇੱਥੋਂ?
ਫਿਰ ਮਾਰਕੀਟ 'ਚ ਆ ਜਾਂਦੀ ਹੈ।
ਅੱਛਾ, ਉੱਥੋਂ ਮਾਰਕੀਟ ਤੋਂ ਲਿਆਉਣਾ ਮਤਲਬ।
ਹਾਂ, ਮਾਰਕੀਟ ਤੋਂ ਜਾ ਕੇ ਲੈ ਆਉਂਦੇ ਹਾਂ। ਹਾਂਜੀ, ਖੁਦ ਹੀ ਦੇ ਜਾਂਦੇ ਫਿਰ ਆਰਡਰ ਦੇਣਾ ਫਿਰ।
ਹਾਂ, ਵੈਸੇ ਮੋਟਾ ਜਿਹਾ ਅੰਦਾਜ਼ਾ ਕੀ ਆ, ਕਿੰਨੇ ਕੁ ਲੋਕ ਰੋਜ਼ਾਨਾ ਤੁਹਾਡੇ ਇੱਥੋਂ ਢਾਬੇ ਤੋਂ ਲੰਗਰ ਛਕ ਕੇ ਚਲ ਜਾਂਦੇ ਆ?
ਦੇਖੋ, ਮੇਰਾ ਖਿਆਲ 150 ਤੱਕ।
150।
ਹਾਂ,
ਠੀਕ ਆ, ਬਹੁਤ ਵਧੀਆ। ਤੇ ਇਹ ਡਾਕਟਰ ਦੀਵਾਨ ਸਿੰਘ ਹੋਣਾ ਦੇ ਗੁਰਦੁਆਰੇ ਦੇ ਬਿਲਕੁਲ ਨਾਲ ਆ।
ਬਿਲਕੁਲ ਨਾਲ ਉਹ ਹੀ ਹੈ।
ਇਹ ਦੁਕਾਨਾਂ ਉਹੀ ਨੇ ਕੰਪਲੈਕਸ ਦੀਆਂ?
ਇਹ ਕੰਪਲੈਕਸ ਦੀ ਦੁਕਾਨ ਹੈ। ਇੱਕ ਮਤਲਬ ਥੋੜ੍ਹੇ ਥੋੜ੍ਹੇ ਜੋ ਜੋ ਲਾਗਤ ਆਈ, ਉਹ ਪੈਸੇ ਲਏ ਸੀ ਅਤੇ ਮੈਨੂੰ 90 ਕੁ ਰੁਪਏ ਹਜ਼ਾਰ ਰੁਪਈਏ 'ਚ ਪਈ ਸੀ ਦੁਕਾਨ ਇਹ।
ਜੀ। ਅੱਛਾ, ਇਹ ਤੁਹਾਡੀ ਆਪਣੀ ਮਾਲਕੀ ਹੈ?
ਮਾਲਕੀ ਨਹੀਂ ਹੈ, ਮਾਲਕ ਗੁਰਦਾ ਕਿਰਾਇਆ ਦੇ ਰਿਹਾ ਹੂੰ, ਬਣਾਇਆ ਆਪ ਨੇ।
ਅੱਛਾ ਅੱਛਾ, ਕਿਰਾਇਆ ਦੇ ਰਹੇ ਹੋ, ਬਣਾਇਆ ਤੁਸੀਂ ਆਪ ਸੀਗਾ। ਠੀਕ ਆ, ਸੋ ਸਿਟਿੰਗ ਵੇਖ ਸਕਦੇ ਹੋ।
ਜਗ੍ਹਾ ਹੀ ਨਹੀਂ ਮਿਲੀ ਜਿੰਨੀ ਕੁ ਜਗ੍ਹਾ ਮਿਲੀ ਸੀ।
ਨਹੀਂ, ਫੇਰ ਵੀ ਠੀਕ ਆ ਜੀ, ਬਹੁਤ ਵਧੀਆ। ਦੁਕਾਨ ਭਰੀ ਪਈ ਆ ਤੁਹਾਡੀ ਇੰਨੇ ਦੇ ਨਾਲ, ਹਨਾ?
ਨਹੀਂ, ਬੜੀ ਰੌਣਕ ਰਹੀ।
ਜੀ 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 ਜੀ।
ਬੜੇ ਖੁਸ਼ ਬੜੇ ਲੋਕ ਹੈ ਇੱਥੋਂ ਦੇ ਜਿਹੜੇ ਰਹਿਣ ਵਾਲੇ ਆ, ਬਹੁਤ ਖੁਸ਼ ਹੈ ਕਿ ਥੋੜ੍ਹਾ ਸਸਤਾ ਹੈ ਬਾਜ਼ਾਰ ਨੂੰ, ਬਹੁਤ ਸਸਤਾ।
ਹਾਂ ਜੀ। ਹਾਂ, ਨਹੀਂ ਚੰਗੀ ਗੱਲ ਆ, ਸਸਤਾ।
ਅਤੇ
ਆਪਣਾ ਤਾਂ ਗੁਰੂ ਕਹਿ ਗਿਆ ਵੀ ਲੰਗਰ, ਆਪਾਂ ਲੰਗਰ ਲਾਉਣੇ ਆ, ਹਨਾ? ਤੇ
ਉਹ ਗੁਰੂ ਨਾਨਕ ਦੇਵ ਜੀ ਉਹ 20 ਰੁਪਈਏ ਦਾ ਲੰਗਰ ਚਲਾ ਗਏ ਆ।
ਜੀ,
ਠੀਕ ਹੈ ਜੀ, ਉਹਦਾ ਜੋ FD ਕਰਾਇਆ ਉਹ ਖਤਮ ਹੀ ਨਹੀਂ ਹੋ ਰਿਹਾ।
ਸਹੀ ਗੱਲ ਆ।
ਹੈਗਾ ਸਿੰਘਾਂ ਕੋਲ ਆ, ਸਿੱਖਾਂ ਕੋਲ ਆ।
ਹਾਂ, ਸਹੀ ਗੱਲ ਆ, ਬਿਲਕੁਲ।
ਹਾਂਜੀ,
ਤੇ ਕੀ ਕੀ ਹੁੰਦਾ ਆਪਾਂ, ਤੁਸੀਂ ਕੀ ਕੀ ਬਣਾਉਂਦੇ ਹੋ?
ਦੇਖੋ ਜੀ, ਇਹ ਰਾਈਸ ਹੈ,
ਚੌਲ ਹੈਗੇ ਆ।
ਆਲੂ ਮੇਥੀ।
ਅੱਛਾ, ਆਹ ਆਲੂ ਮੇਥੀ ਹੋ ਗਿਆ, ਦਾਲ।
ਹਾਂਜੀ, ਇਹ ਦਾਲ ਹੋ ਗਈ ਜੀ। ਇਹ ਦੁਪਹਿਰੇ ਬਣਦੀ ਦਾਲ ਹੈ, ਉੱਦਾਂ ਨਹੀਂ ਬਣਦੀ ਇਹ।
ਅੱਛਾ, ਓਕੇ।
ਦੂਜੀ ਇੱਕ ਦਾਲ।
ਇਧਰਲੇ ਪਾਸੇ ਆ ਗਏ ਛੋਲੇ ਲੱਗਦੇ।
ਇਹ ਵੀ ਲੋਕਲ ਸਬਜ਼ੀ ਹੈ, ਮਿਕਸ ਸਬਜ਼ੀ, ਲੋਕਲ ਸਬਜ਼ੀ ਹੈ, ਚਾਵਲ ਦੇ ਨਾਲ ਜਿਹੜੀ ਦਿੰਦੇ ਨੇ ਪਾ ਕੇ ਉਹ।
ਅੱਛਾ, ਲੋਕਲ ਸਬਜ਼ੀ ਹੈ ਇੱਥੋਂ ਦੀ। ਓਕੇ। ਤੇ ਇਧਰਲੇ ਪਾਸੇ ਇਹ ਪਨੀਰ ਦਾ ਲੱਗਦਾ ਕੁਛ, ਬਟਰ ਪਨੀਰ।
ਇਹ ਬਟਰ ਪਨੀਰ ਆ। ਹਾਂਜੀ, ਬਟਰ ਪਨੀਰ ਹੈ। ਹਾਂਜੀ,
ਓਕੇ, ਇਹ ਮਟਰ ਪਨੀਰ ਨਹੀਂ, ਬਟਰ ਪਨੀਰ ਹੁੰਦਾ ਇੱਥੇ ਹੈ।
ਬਟਰ ਪਨੀਰ, ਮਟਰ ਪਨੀਰ ਬਣਦਾ, ਬਣਾਉਂਦੇ ਰਹੇ ਹਾਂ।
ਓਕੇ, ਅੱਛਾ, ਠੀਕ ਆ। ਇਹ ਪਨੀਰ ਫਿਰ ਇੱਥੋਂ ਤਿਆਰ ਹੁੰਦਾ ਕਿ ਇਹ ਵੀ ਮੈਨ ਲੈਂਡ ਤੋਂ ਆਉਂਦਾ?
ਇਹ ਬਾਹਰੋਂ ਆਉਂਦਾ, ਕਲਕੱਤੇ ਆਉਂਦਾ ਜ਼ਿਆਦਾ।
ਬਾਹਰੋਂ ਆਉਂਦਾ ਇਹ ਵੀ। ਠੀਕ ਆ, ਸਹੀ। ਤੇ ਅਗਲੇ ਪਾਸੇ ਆਈਨਾ 'ਚ ਇਹ ਦਾਲ ਲੱਗਦੀ ਹੈ।
ਇਹ ਦਾਲ ਹੈ, ਇਹ ਆਪਣੀ ਪੰਜਾਬੀ ਦਾਲ।
ਠੀਕ ਆ, ਪੰਜਾਬੀ ਦਾਲ, ਸਹੀ ਹੈ। ਨਹੀਂ ਬਹੁਤ।
ਮੈਂ ਕਿਹਾ ਢਾਬੇ ਪੰਜਾਬੀ ਦਾਲ ਹੋ ਗਈ ਹੈ।
ਹਾਂਜੀ, ਇਹ ਕੀ ਹੈ?
ਵੈਜ ਹੈ, ਫਰਾਈ ਵੈਜ,
ਕੀ ਹੁੰਦਾ ਇਹਦੇ 'ਚ?
ਇਹ ਮਿਕਸ ਵੈਜ ਜਿਹਨੂੰ
फूलगोभी, गाजर, बीन्स, कैप्सिकम।
ਅੱਛਾ, ਸਾਰੀ ਮਿਕਸ ਵੈਜ ਆ, ਪਰ ਇਹ ਤਰੀ ਵਾਲੀ ਹੁੰਦੀ ਆ।
ਕਹਿੰਦੇ ਆ।
ਮੈਂ ਪਹਿਲੀ ਵਾਰ ਵੇਖ ਰਿਹਾ, ਜਿੱਦਾਂ ਆਪਣੇ ਉਧਰ ਸੁੱਕੀ ਵੈਜ ਹੁੰਦੀ ਆ, ਮਿਕਸ ਵੈਜ, ਇਹ ਤਰੀ ਵਾਲੀ ਹੈ, ਗ੍ਰੇਵੀ ਵਾਲੀ ਹੈ।
ਹਾਂਜੀ, ਇਹ 'ਚ ਗ੍ਰੇਵੀ ਜ਼ਿਆਦਾ ਹੁੰਦੀ ਆ, ਉਹ ਜੋ ਉਹਦੇ ਨਾਲ ਉਹ ਲਪਟ ਜਾਂਦੀ, ਫਿਰ ਖਾਣ ਨੂੰ ਉੱਥੇ ਠੀਕ ਆ।
ਅੱਛਾ, ਠੀਕ ਹੈ, ਸਹੀ ਹੈ। ਆ ਇੱਧਰ ਆਪਣੇ ਬੰਦੇ ਬਹਿ ਗਏ।
ਅਸੀਂ ਕਿਹਾ ਅਸੀਂ ਜਦ ਤੱਕ ਸਾਂਭ ਲਈਏ ਨਾ, ਫੇਰ ਨਾ ਚੱਲ ਜਾਵੇ।
ਸਹੀ ਹੈ। ਸੰਧੂ ਸਾਹਿਬ ਬੈਠੋ ਤੁਸੀਂ ਆਪਣੀ ਸੀਟ ਤੇ ਫਿਰ।
ਕੋਈ ਨਹੀਂ, ਆ ਜਾਓ ਤੁਸੀਂ, ਆਓ ਤੁਸੀਂ ਬੈਠੋ।
ਆਜੋ ਆਜੋ, ਬੈਠੋ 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 ਬੈਠੋ।
ਤਾਂ ਜੀ ਆਇਆਂ ਤੁਹਾਡਾ, ਸਾਡੇ ਘਰ ਆਏ ਜੀ।
ਹਾਂਜੀ ਹਾਂਜੀ, ਸ਼ੁਕਰੀਆ ਜੀ ਬਹੁਤ ਬਹੁਤ।
ਨਹੀਂ ਨਹੀਂ, ਮਿਹਰਬਾਨੀ, ਬਹੁਤ ਚੰਗਾ ਲੱਗਿਆ।
ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ।
ਅੱਛਾ, ਮਿਹਰਬਾਨੀ।
ਹਾਂਜੀ, ਜਦੋਂ ਇੰਨੀ ਦੂਰ ਆ ਕੇ ਵੀ ਬੰਦੇ ਨੂੰ ਆਪਣਾ ਪੰਜਾਬੀ ਢਾਬਾ ਲੱਭ ਜਾਂਦਾ ਤਾਂ ਖੁਸ਼ੀ ਹੁੰਦੀ ਆ। ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਜੇਕਰ ਤੁਸੀਂ ਅੰਡੇ।
ਕਈ ਆਦਮੀ 8 ਦਿਨ 10 ਦਿਨ ਰਹਿ ਕੇ ਚਲੇ ਜਾਂਦੇ ਆ।
ਹਾਂਜੀ ਹਾਂਜੀ।
ਜਿੱਦਣ ਜਾਂਦੇ ਆ ਨਾ, ਜਿੱਦਾਂ ਕੱਲ੍ਹ ਜਾਣਾ ਹੋਏ ਤਾਂ ਅੱਜ ਉਹਨਾਂ ਨੂੰ ਪਤਾ ਲੱਗਦਾ, ਉਹ ਫਿਰ ਬਾਗੋ ਬਾਗ ਹੋ ਜਾਂਦੇ।
ਹੂੰ ਹੂੰ
ਫਿਰ ਖਾ ਕੇ ਕਹਿੰਦੇ ਅੱਜ ਖਾਧੀ ਰੋਟੀ,
ਹਾਂ
ਹੂੰ।
15 ਦਿਨ ਬਾਅਦ ਭੁੱਖੇ ਮਰ ਗਏ ਸੀ ਤੇ ਇਹ ਰੋਜ਼ ਦੋਵੇਂ।
ਹਾਂ, ਸਹੀ ਗੱਲ ਹੈ। ਉਹਨਾਂ ਨੂੰ ਲੱਗਦਾ ਨਾ ਵੀ ਇੱਥੇ ਆ ਕੇ ਹੋਰ ਕੁਛ ਵੈਜ ਲੱਭਣਾ ਨਹੀਂ, ਫਿਰ
ਹਾਂ
ਹਾਂਜੀ ਹਾਂਜੀ
ਅਸੀਂ ਵੀ ਦੱਸ ਦਿੰਦੇ ਆ ਵੀ ਵੈਜ ਤੁਹਾਨੂੰ ਇੱਥੇ ਲੱਭ ਜਾਣਾ ਹੈ।
ਹਾਂ, ਇਹੀ ਕਹਿੰਦੇ ਕਿ ਜੇਕਰ ਕੋਈ ਵੀ ਅੰਡੇਮਾਨ ਆਵੇ ਤਾਂ ਇੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਕੋਲ ਹੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਗੁਰਦੁਆਰਾ ਦੇ ਕੋਲ ਹੀ ਪੰਜਾਬੀ ਢਾਬਾ ਆ।
ਹਾਂਜੀ ਹਾਂਜੀ।
ਇੱਥੇ ਆ ਕੇ ਤੁਸੀਂ ਜ਼ਰੂਰ ਰੋਟੀ ਖਾਣਾ, ਪੰਜਾਬੀ ਰੋਟੀ ਮਿਲੂਗੀ।
ਹਾਂ, ਜਦੋਂ ਟਾਈਮ, ਜਦੋਂ ਟੂਰਿਸਟ ਦਾ ਹੁੰਦਾ ਨਾ ਸੀਜ਼ਨ ਜਦੋਂ ਆਉਂਦਾ, ਉਦੋਂ ਉਹੀ ਲੋਕ ਆਉਂਦੇ ਜਿਹੜੇ ਨੇ ਸਾਨੂੰ ਭੇਜਿਆ।
ਹਾਂਜੀ ਹਾਂਜੀ। ਹੂੰ।
ਜਦੋਂ ਤੁਸੀਂ ਕਿਸੇ ਨੂੰ ਭੇਜ ਦਿਓ, ਉਹ ਕਹਿੰਦੇ ਵੀ ਸਾਨੂੰ ਨਾ ਭੇਜਿਆ ਸੀ, ਜੇ ਸਾਨੂੰ ਉਹ ਜੋ ਉਹਨਾਂ ਕਿਹਾ ਸੀ ਸੱਚ ਕਿਹਾ ਸੀ, ਅਸੀਂ ਵੇਖ ਕੇ ਖਾ ਕੇ ਸਾਰਾ ਕੁਝ
ਹਾਂਜੀ ਹਾਂਜੀ ਹਾਂਜੀ। ਜੀ। ਹੂੰ, ਕਿਉਂਕਿ ਪੰਜਾਬੀ ਜਦੋਂ ਕਿਤੇ ਵੀ ਜਾਂਦੇ ਤਾਂ ਪੰਜਾਬੀ ਢਾਬਾ ਹੀ ਲੱਭਦੇ ਆ, ਪੰਜਾਬੀ ਖਾਣਾ ਹੀ ਲੱਭਦੇ ਵੀ ਸਾਨੂੰ ਮਿਲ ਜਵੇ।
ਲੱਭਦੇ ਨੇ। ਪੰਜਾਬੀ ਦਾ ਤੁਹਾਨੂੰ ਪਤਾ, ਮੈਂ ਤਾਂ ਪਹਿਲਾਂ ਦੱਸ ਚੁੱਕਿਆ, ਪੰਜਾਬੀ ਦਾ ਨਾਂ ਹੀ ਉਹ ਰੱਬ ਨੇ ਉਹੋ ਜਿਹਾ ਦਿੱਤਾ ਕਿ ਹਾਂ।
ਹਾਂਜੀ, ਸਹੀ ਗੱਲ ਹੈ। ਸਾਡੇ ਗੁਰੂਆਂ ਨੇ ਲੰਗਰ ਸ਼ੁਰੂ ਕੀਤਾ, ਬਾਬੇ ਨਾਨਕ ਤੋਂ ਇਹ ਲੰਗਰ ਦੀ ਪ੍ਰਥਾ ਚੱਲਦੀ ਆਈ ਹੈ ਤੇ ਇੱਥੇ ਪੰਜਾਬੀਆਂ ਦਾ ਨਾਮ ਹੀ ਰੋਸ਼ਨ ਕਰ ਰਹੇ ਨੇ ਇੱਥੇ ਆ ਕੇ।
ਔਰ ਇੱਕ ਇਹ ਆ ਕਿ ਕੋਈ ਖਾਣ ਡਿਆ ਨਾ, ਪੈਸੇ ਨਹੀਂ ਹੈ ਤੇ ਪੁੱਛਣਾ ਨਹੀਂ ਹੈ, ਠੀਕ ਹੈ ਜਾਓ ਵੀ ਖਾ ਲਓ।
ਹੂੰ
ਔਰ ਇੱਥੇ ਲਾਈਨ 'ਚ ਲੱਗ ਕੇ ਖੜ੍ਹੇ ਹੋ ਜਾਂਦੇ, ਸ਼ਾਮ ਨੂੰ ਆਦਮੀ ਆਉਂਦੇ ਆ, ਉਹਨਾਂ ਜੋ ਵੀ ਆਦਮੀ ਆਊਗਾ ਉਹਨੂੰ ਖਾਣਾ ਲਪੇਟ ਕੇ ਦੇ ਦਿਓ, ਖਾਣ ਜੋਗੀ ਜਗ੍ਹਾ ਸਾਡੇ ਕੋਲ ਨਹੀਂ ਹੈ ਤਾਂ ਆਪਣਾ ਜਿੱਥੇ ਮਰਜ਼ੀ ਜਾ ਕੇ ਬਹਿ ਕੇ ਖਾ ਲਓ।
ਹੂੰ। ਜੀ। ਹਾਂਜੀ। ਜੀ, ਰੇਟ ਵੀ ਸਹੀ ਨੇ ਨਾ?
ਸਹੀ, ਹਾਂ।
ਰੇਟ ਤੇ ਮਾਰਕੀਟ 'ਚ ਜਾਓ ਫਿਰ ਪਤਾ ਲੱਗਦਾ ਕੀ
ਹਾਂਜੀ ਹਾਂਜੀ, ਰੇਟ ਵੀ ਬਿਲਕੁਲ ਸਹੀ ਨੇ।
ਹੂੰ
ਜਿਹੜੀ 200 280 ਰੁਪਏ ਦੀ ਚੀਜ਼ ਜੋ ਮਿਲਦੀ ਆ, ਇੱਥੇ 150 ਦੀ ਮਿਲ ਰਹੀ ਆ।
ਹੂੰ। ਹਾਂਜੀ।
ਹੂੰ ਠੀਕ ਹੈ ਸੰਧੂ ਸਾਹਿਬ, ਮਾਲਕ ਤੁਹਾਡਾ ਹੋਰ ਕੰਮ ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋ।
ਚੌਗਣੀ। ਹੂੰ।
ਤੇ ਹੁਣ ਬੇਨਤੀ ਮੇਰੀ ਇਹ ਹੈ ਕਿ ਇਹ ਲੰਗਰ ਜ਼ਰੂਰ ਖਾ ਕੇ ਜਾਓ, ਲੰਗਰ ਜੇ ਗੁਰੂ ਸਾਹਿਬ ਦੇ ਲੰਗਰ ਹੀ ਕਹਿੰਦੇ ਆ।
ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ
ਜ਼ਰੂਰ ਜੀ ਜ਼ਰੂਰ।
ਹਾਂਜੀ, ਹਾਂ,
'ਚ ਰੱਖੇ।
ਠੀਕ ਹੈ ਜੀ,
ਉਹ ਜ਼ਰੂਰ ਖਾਇਓ, ਖਾ ਕੇ ਜਾਓ।
ਮਿਹਰਬਾਨੀ ਜੀ, ਚੜ੍ਹਦੀ ਕਲਾ ਚ ਰਹੋ ਤੁਹਾਨੂੰ।
ਖਾਓਗੇ ਤਾਂ ਪਤਾ ਲੱਗੂ ਤੁਹਾਨੂੰ ਅੱਗੇ ਮਿਰਚਾਂ ਮੁਰਚਾਂ ਲੱਗਣਗੀਆਂ ਤੇ ਫਿਰ ਜ਼ਿਆਦਾ ਬੋਲੋਗੇ।
ਠੀਕ ਹੈ ਜੀ, ਠੀਕ ਹੈ।
ਜੀ।
ਹਾਂ, ਬੈਠ ਜਾਓ, ਆ ਜਾਓ ਜੀ।
ਸੋ ਤੁਸੀਂ ਵੀ ਡਾਕਟਰ ਦੀਵਾਨ ਸਿੰਘ ਗੁਰਦੁਆਰੇ ਦੇ ਬਿਲਕੁਲ ਨਾਲ ਆ ਇਹ ਪੰਜਾਬੀ ਢਾਬਾ। ਇੱਥੇ ਜਦੋਂ ਵੀ ਕਦੀ ਅੰਡੇਮਾਨ ਆਓ ਤਾਂ ਇਸ ਢਾਬੇ ਤੇ ਜ਼ਰੂਰ ਹੋ ਕੇ ਜਾਓ, ਪੰਜਾਬੀ ਢਾਬਾ।
ਹੂੰ। ਦਸ਼ਮੇਸ਼ ਮਾਰਕੀਟ ਆ ਇਹ।
ਹਾਂ, ਚੱਕੀਏ ਜੀ ਫਿਰ ਆਪਾਂ ਵੀ।
ਆਪਾਂ ਵੀ ਹਾਂਜੀ ਖਾਂਦੇ ਆ, ਆਜੋ।
ਰੋਟੀ ਆ ਗਈ ਵੀ, ਅਸੀਂ ਖਾਣੀ ਸ਼ੁਰੂ ਕਰਤੀ ਆ। ਬਹੁਤ ਕਮਾਲ ਦੀਆਂ ਚੀਜ਼ਾਂ ਨੇ। ਆਹ ਪਨੀਰ, ਬਟਰ ਪਨੀਰ ਆ, ਇੱਧਰ ਭਿੰਡੀ ਤੇ ਆਹ ਦਾਲ ਆ।
ਭਿੰਡੀ।
ਬਹੁਤ ਸਵਾਦ ਆ। ਕਿਵੇਂ ਲੱਗਾ ਬਈ?
ਬਹੁਤ ਸਵਾਦ ਆ।
ਅਸੀਂ ਛਕ ਲਿਆ ਜੀ ਪ੍ਰਸ਼ਾਦਾ। ਸੰਧੂ ਸਾਹਿਬ, ਬਹੁਤ ਕਮਾਲ ਦੀਆਂ ਤੁਹਾਡੀਆਂ ਚੀਜ਼ਾਂ ਨੇ, ਬਹੁਤ ਆਨੰਦ ਆਇਆ ਜੀ।
Thank you, thank you.
Sandhu Sahib ਕਹਿੰਦੇ ਵੀ ਤੁਹਾਨੂੰ ਲੰਗਰ ਛਕਾ ਕੇ ਤੇ ਪੋਰਟ ਤੱਕ ਵੀ ਛੱਡ ਕੇ ਆਉਣਾ, ਜਿੱਥੋਂ ਅਸੀਂ ਕਿਸ਼ਤੀ ਫੜਨੀ ਆ ਮਾਸੀ ਦੇ ਘਰ ਵੱਲ ਜਾਣ ਨੂੰ।
ਸੇਵਾ ਦਾ ਮੌਕਾ ਕਦੇ ਕਦੇ ਮਿਲਦਾ, ਜੇ ਮਿਲ ਗਿਆ ਤਾਂ ਉਹਨੂੰ ਛੱਡੋ ਨਾ।
ਹਾਂ, ਕੀ ਬਾਤ ਹੈ, ਧੰਨ ਭਾਗ। ਪਹੁੰਚ ਗਏ ਆਪਾਂ ਚਾਟਮ।
ਮੈਂ ਤੁਹਾਨੂੰ ਘਰ ਵੀ ਦਿਖਾਤਾ ਸਾਰਾ।
ਧੰਨਵਾਦ ਸੰਧੂ ਸਾਹਿਬ, ਮਿਹਰਬਾਨੀ।
Thank you, thank you ਵੀਰ ਜੀ, ਬਹੁਤ ਤੁਹਾਡੀ ਬਹੁਤ ਮਿਹਰਬਾਨੀ, ਮੇਰੀ ਗੱਡੀ 'ਚ ਵੇਖ ਕੇ ਆਏ ਹੋ।
ਤਾਂ
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਛੱਡਣ ਆਏ ਸਾਨੂੰ। ਚਲੋ ਠੀਕ ਆ, ਫਿਰ ਸਵੇਰੇ ਸਾਨੂੰ ਆਉਂਦੇ ਸਾਡੇ ਘਰ।
ਹਾਂ, ਸਵੇਰੇ ਮਿਲਦੇ ਆਂ ਸੰਧੂ ਸਾਹਿਬ ਫਿਰ। ਓਕੇ ਜੀ। ਵੇਖ ਲਓ ਵੀ ਆਹ ਹੁੰਦੇ ਨੇ ਪੰਜਾਬੀ ਜਿਹੜੇ ਆਪਣੇ ਬੰਦਿਆਂ ਨੂੰ ਵੇਖ ਕੇ ਖੁਸ਼ ਹੁੰਦੇ ਆ ਤੇ ਨਾਲ ਦੀ ਨਾਲ ਹੈਲਪ ਕਰਨ ਲਈ ਆ ਜਾਂਦੇ ਆ। ਅਸੀਂ ਸੰਧੂ ਸਾਹਿਬ ਨੂੰ ਕਿਹਾ ਸੀ ਵੀ ਅਸੀਂ ਚੱਲੇ ਆ ਇੱਥੋਂ ਆਟੋ ਫੜ ਕੇ, ਤੇ ਇਹ ਕਹਿੰਦੇ ਨਹੀਂ, ਮੈਂ ਤੁਹਾਨੂੰ ਲਾਹ ਕੇ ਆਉਣਾ ਉੱਥੇ, ਹਨਾ। ਬਹੁਤ ਘੈਂਟ ਬੰਦੇ ਨੇ।
ਸਹੀ ਗੱਲ ਆ, ਅਸੀਂ ਤਾਂ ਕਿ ਆਟੋ ਲੈ ਲੈਣਾ, ਪਰ ਨਹੀਂ, ਕਹਿੰਦੇ ਸੇਵਾ ਦਾ ਮੌਕਾ ਜਦੋਂ ਮਿਲਦਾ ਕਹਿੰਦੇ ਛੱਡਣਾ ਨਹੀਂ ਚਾਹੀਦਾ।
ਚਲੋ
ਪੰਜਾਬੀਆਂ ਦੇ ਤਾਂ ਰਗ ਰਗ ਖੂਨ 'ਚ ਸੇਵਾ ਆ।
ਜੀ, ਤੋ ਇਦਾਂ ਹੀ ਬਾਬਾ ਇਹਨਾਂ ਦੇ ਕੰਮਾਂ ਦੇ ਵਿੱਚ ਹੋਰ ਬਰਕਤਾਂ ਪਾਵੇ, ਕਿਉਂਕਿ ਇਹ ਹੋਰ ਧਰਤੀ ਤੇ ਆ ਕੇ ਪੰਜਾਬ ਤੋਂ ਐਡੀ ਦੂਰ ਕੰਮ ਕਰ ਰਹੇ ਆ ਤੇ ਇਦਾਂ ਹੀ ਇਹ ਤਰੱਕੀਆਂ ਕਰਦੇ ਰਹਿਣ। Bye bye.
Ticket ਲੈ ਲਈਏ।
ਫੇਰੀ ਤੇ ਜਾਣ ਲਈ ਆਪਾਂ ਲੈ ਲਈ ਟਿਕਟ 12 ਰੁਪਏ ਦੀ ਇੱਕ, ਅੱਗੇ ਵੀ ਮੈਂ ਦੱਸਿਆ ਸੀਗਾ। ਤੇ ਇੱਧਰ ਅੱਗੇ ਮੀਂਹ ਲਈ ਛਤਰੀਆਂ ਕੱਢਦੇ ਸੀ, ਅੱਜ ਧੁੱਪ ਲਈ ਕੱਢੀ ਕਿਉਂਕਿ ਅੱਜ ਧੁੱਪ ਬਹੁਤ ਖਿੜ ਗਈ ਹੈ।
ਹੁਣ ਧੁੱਪ ਲਈ ਕੱਢੀ ਆ, ਤਿੱਖੀ ਬਹੁਤ ਹੈ।
ਤੇ ਠੀਕ ਆ ਜੀ, ਅਸੀਂ ਚੱਲਦੇ ਹੁਣ ਮਾਸੀ ਦੇ ਘਰ ਵੱਲ ਨੂੰ।
ਡੰਡਸ ਪੁਆਇੰਟ।
ਡੰਡਸ ਪੁਆਇੰਟ ਤੇ ਅਸੀਂ ਜਾਣਾ ਆ। ਇਹ ਚਾਟਮ ਵਾ, ਆਹ ਜਿਹੜਾ ਪੁਆਇੰਟ ਆ ਜਿੱਥੇ ਆਪਾਂ ਖੜੇ ਆ, ਤੇ ਸਾਡੀ ਫੇਰੀ ਆਉਣ ਵਾਲੀ ਹੈ। ਅੱਗੇ ਅਸੀਂ ਸ਼ਿਪ ਕਹੀ ਜਾਂਦੇ ਸੀ ਕਿਉਂਕਿ ਸਾਨੂੰ ਪਤਾ ਨਹੀਂ ਸੀਗਾ ਵੀ ਇਹ ਸ਼ਿਪ ਆ, ਕਿਸ਼ਤੀ ਆ ਜਾਂ ਕੀ ਆ। ਤੋ ਸ਼ਿਪ ਸਾਡੇ ਮੂੰਹ ਚੋਂ ਨਿਕਲਦਾ ਹੀ ਕਿਉਂਕਿ ਪੰਜਾਬ ਵਾਲਿਆਂ ਲਈ ਸ਼ਿਪ ਹੀ ਆ ਇਹ, ਜਦੋਂ ਪਹਿਲੀ ਵਾਰ ਆਪਾਂ ਵੇਖਦੇ ਆ।
ਹਾਂ,
ਤੋ ਸਾਨੂੰ ਕਈ ਬੰਦਿਆਂ ਨੇ ਹੁਣ ਕਰੈਕਟ ਕੀਤਾ ਵੀ ਤੁਸੀਂ ਇਹਨੂੰ ਫੇਰੀ ਕਿਹਾ ਕਰੋ।
ਕਈ ਕਈ ਵੀ ਜਾਂਦੇ ਸੀ ਨਾ ਵਿੱਚ, ਸ਼ਿਪ ਕਹਿੰਦੇ ਸੀ, ਤਾਂ ਕਰਕੇ ਆਪਾਂ ਨੂੰ ਸੀਗਾ ਕਿ ਸ਼ਿਪ ਹੈ।
ਹਾਂ, ਸ਼ਿਪ ਵੀ ਕਹਿ ਰਹੇ ਆ, ਬਿਲਕੁਲ ਥੋੜਾ ਜਿਹਾ ਭੁਲੇਖਾ ਸੀਗਾ। ਤੇ ਬਸ ਸਾਡੀ ਫੇਰੀ ਆਉਣ ਵਾਲੀ ਆ। ਤੇ ਠੀਕ ਆ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। Keep watching Walk with Turna.